ਅਠਾਈ ਚੌਂਤੀ ਦਾ ਸੀ, ਕੁਛ ਨਹੀਂ ਭੱਜੀ ਫਿਰਦਾ ਹੁਣ।
ਤੈਂ ਪਿੱਛੇ ਉਹ ਨਹੀਂ ਮਾਰੀ ਨਾ ਤਾੜੀਆਂ ਜਿਹੀਆਂ।
ਫਰਕ ਪੈ ਜਾਂਦਾ ਫਿਰ ਜਿਹੜਾ ਡੰਗਰ ਵੱਧ ਕਰਦੇ ਆ ਨਾ, ਫਰਕ ਪੈਂਦਾ।
ਕਿਸੇ ਕਹਿਣਾ ਜਿਹੜੇ ਇਹਨਾਂ ਪਰ ਉੱਤੇ ਉੱਤੇ ਵੱਧ ਕਰਦਾ।
ਇਹਦਾ ਵੱਧ ਕਰਦਾ ਸੀ ਉਹ। ਭੈਣ ਦੇ ਯਾਰ ਮੁੜ ਘੋੜੋਂ ਤੇ ਆ ਜਾਂਦੇ ਆ।
ਪੰਦਰਾਂ ਦਿਨ ਛਤਰੀ ਦੇ ਬੰਨ ਕੇ ਰੱਖਿਆ, ਪੰਦਰਾਂ ਦਿਨ। ਮੈਂ ਕਿਹਾ ਲਾਉੜਾ ਉਹਦਾ ਭੈਣ ਦਾ ਯਾਰ ਗੇੜਾ ਦੇ ਕੇ ਆਇਆ, ਕੋਠੀ ਜਾ ਕੇ ਬਹਿ ਗਿਆ।
ਘਰੇ ਆਇਆ ਨੀ? ਉਹਦਾ ਇਲਾਕਾ ਹੀ।
ਰੁਪਈਆ ਬਾਈ ਜੀ ਪਰਮ ਯੂਕੇ ਲੰਬੜ ਸਾਹਿਬ Kanech ਤੋਂ ਹੀ ਨੇ, Kanech ਤੋਂ ਆ। ਆ ਗਈ ਬਾਈ, ਜਾਣੀ ਇੱਕੀ ਸੌ ਰੁਪਈਆ ਹੋ ਗਿਆ ਪਹਿਲੀ ਸ਼ਿਫਟ ਤੇ। ਆ ਗਿਆ ਲਾ, ਬਹੁਤ ਛੇਤੀ ਆਇਆ। ਬਲੰਦ ਸਿੰਘ ਦਾ ਬੇਟਾ ਦਮਾਲੇ ਦੇ ਵਿੱਚ ਆ ਬਲੰਦ ਸਿੰਘ ਵੀ। ਸੁੱਖੀ Kanech ਇਹ ਕਕਰਾਲੀ ਬਲਬੀਰ ਸਿੰਘ ਬਾਈ ਜੀ ਬਾਹੂਬਲੀ ਆਉਂਦਾ ਵਾ, ਕਾਲੇ ਕਾਂਟੇ ਦਾ ਬੱਚਾ ਵਾ, ਭੀਸ਼ੀ ਸਵਾਰ ਆ। ਅੱਪ ਲੋ ਬਾਈ ਜੀ, ਯਾਰ ਤੇਰੇ ਨਾਲ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ ਵਿੱਚ ਪਜਾਰੋ ਦੇ ਰੱਖ ਲਈ ਦੇਸੀ ਗੰਨ। ਛੱਬੀ ਸੈਕਿੰਡ ਸਤਾਨਵੇਂ ਪੁਆਇੰਟ ਆ। ਲੰਬੜਦਾਰਾ ਮਾਰੀ ਤਾਂ ਦੋਨਾਂ ਦੇ ਇੱਕੋ ਜਿੰਨਾ। ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ ਵਾ, ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਨਾ ਵਾ।